ਮੈਂਬਰ ਮੁਹੰਮਦ ਕਿਆਮ ਖਾਨ ਨੂੰ ਸਪੁਰਦ ਖਾਕ ਕਰਨ ਲਈ ਇੱਥੇ ਪਹੁੰਚੇ ਸੀ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਗੱਲ ਕਰਾਂਗੇ ਕਿਸ ਤਰ੍ਹਾਂ ਸਿੱਖਾਂ ਨੇ ਹਮੇਸ਼ਾ ਹੀ ਇਨਸਾਨੀਅਤ ਦੀ ਮਦਦ ਕੀਤੀ ਹੈ। ਸਿੱਖੀ ਦੇ ਬਾਰੇ 'ਚ ਗੱਲ ਕਰੀਏ ਤਾਂ ਦੁਨੀਆ ਦੇ ਹਰ ਕੋਨੇ ਵਿੱਚ ਸਿੱਖਾਂ ਨੇ ਜਿਹੜਾ ਹਰ ਥਾਂ ਤੇ ਜਿਹੜਾ ਵੀ ਮੌਕਾ ਲੱਭਿਆ, ਉੱਥੇ ਇਨਸਾਨੀਅਤ ਦੀ ਖਿਦਮਤ ਕੀਤੀ ਹੈ। ਤੇ ਇੱਥੇ ਜੀ ਜਿਹੜੀ ਵੀਡੀਓ ਤੁਹਾਡੇ ਸ਼ੇਅਰ ਕਰਾਂਗੇ, ਇੱਕ ਮੁਸਲਿਮ ਹੈ ਜਿਹਨਾਂ ਦੇ ਘਰ ਵਾਲਿਆਂ ਨੇ ਵੀ ਛੱਡ ਦਿੱਤਾ ਹੈ ਤੇ ਇੱਥੇ ਸਿੱਖ ਨੇ ਉਹਦੀ ਮਦਦ ਕੀਤੀ ਹੈ। ਜਦੋਂ ਉਹ ਦੁਨੀਆ ਤੋਂ ਟੁਰ ਗਿਆ, ਫਿਰ ਕਿਸ ਤਰ੍ਹਾਂ ਉਹਨੂੰ ਬਕਾਇਦਾ ਜਿੰਨੀਆਂ ਵੀ, ਠੀਕ ਹੈ, ਰਿਚੁਅਲਸ ਹੁੰਦੇ ਨੇ, ਸਾਰੇ ਕਰਕੇ ਉਹਨੂੰ ਬਕਾਇਦਾ ਦਫਨਾਇਆ ਗਿਆ ਹੈ। ਕਿਸ ਤਰ੍ਹਾਂ ਸਿੱਖ ਨੇ ਇਹ ਸਾਰਾ ਕੁਝ ਕੀਤਾ ਹੈ। ਬਹੁਤ ਵਧੀਆ ਵੀਡੀਓ ਤੁਹਾਡੇ ਸ਼ੇਅਰ ਕਰਾਂਗੇ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਅਸੀਂ ਖੜੇ ਹਾਂ ਜੀ ਕਬਰਿਸਤਾਨ ਦੇ ਵਿੱਚ। ਅੱਜ ਸਾਡੇ ਸੁਪਨੇ ਦੇ ਘਰ ਦੇ ਪਰਿਵਾਰ ਦੇ ਮੈਂਬਰ ਮੁਹੰਮਦ ਕਿਆਮ ਖਾਨ
ਗੁਰਪ੍ਰੀਤ ਸਿੰਘ ਦੀ ਜੀ ਵੀਡੀਓ ਹੈ।
ਨੂੰ ਸਪੁਰਦ ਖਾਕ ਕਰਨ ਲਈ ਇੱਥੇ ਪਹੁੰਚੇ ਸੀ।
ਹਾਂ, ਇਹ ਵੇਖਿਆ ਨਾ, ਫੈਮਿਲੀ ਵਾਲਿਆਂ ਨੇ ਛੱਡ ਦਿੱਤਾ, ਲੇਕਿਨ sikh sardar ਨੇ ਕਿਹਾ ਕਿ ਅਸੀਂ ਇਹਦਾ ਹੱਥ ਨਹੀਂ ਛੱਡਾਂਗੇ ਤੇ ਇਹਨੂੰ ਇਹਦੀ ਆਖਰੀ ਮੰਜ਼ਿਲ ਤੱਕ ਪਹੁੰਚਾ ਦੇਵਾਂਗੇ।
الله أكبر، الله أكبر۔
ਅੱਛਾ।
ਇਸ ਕੰਡੀਸ਼ਨ 'ਚ
मारना क्यों यार तू? तेरे को हम ठीक करने के लिए आए, इलाज नहीं।
ਓਕੇ।
खाना खा लिया?
ਇਹ ਬੰਦਾ ਸੀ।
चाहिए तो कुछ और आपको?
ਓਹੋ, ਫਿਰ ਇਹਦੀ ਡੈਥ ਹੋ ਗਈ, ਫਿਰ ਇਹਨੂੰ ਸਾਰਾ ਕੀਤਾ ਇਹਨਾਂ ਨੇ।
ਇਹ ਕਿੰਨੇ ਜ਼ਾਲਮ ਘਰ ਵਾਲੇ ਸੀ ਜਿਨ੍ਹਾਂ ਉਹਨਾਂ ਨੂੰ ਇਸ ਕੰਡੀਸ਼ਨ 'ਚ ਛੱਡ ਦਿੱਤਾ ਸੀ। ਦੇਖੋ, ਪੂਰੇ ਮੁਸਲਮਾਨਾਂ ਦੇ ਤਰੀਕੇ ਦੇ ਨਾਲ ਹੀ ਉਹਨਾਂ ਨੇ ਆਖਰੀ ਰਸੂਮਾਤ ਅਦਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਕਿਆਮ ਖਾਨ ਨੂੰ
ਬਹੁਤ ਜ਼ਿਆਦਾ ਰਿਸਪੈਕਟ ਦੇ ਨਾਲ ਉਹਨੂੰ
ਜਿੱਥੇ ਬਾਪੂ ਨੂੰ ਦਫਨਾਇਆ ਜਾਊਗਾ।
ਤਦਫੀਨ ਉਹਦੀ ਕਰਾਈ ਹੈ।
ਮੁਹੰਮਦੀ ਮਸਜਿਦ। ਅੱਛਾ, ਸਿੱਖ ਦੂਸਰੇ ਮਜ਼ਾਹਬ ਦੇ ਵੀ ਬਹੁਤ ਰਿਸਪੈਕਟ ਕਰਦੇ ਨੇ, ਹਨਾ?
ਬਿਲਕੁਲ।
ਵੇਖੋ ਨਾ, ਸਾਰਾ ਕੁਝ ਕਰਦੇ ਪਏ ਨੇ, ਇੱਕ ਇੱਕ ਚੀਜ਼ ਆਪਣੇ ਹੱਥਾਂ ਨਾਲ ਕੀਤੀ।
الله أكبر.
ਤੇ ਇਹ ਜੀ ਨਮਾਜ਼ ਜਨਾਜ਼ਾ ਪੜ੍ਹੀ ਜਾਂਦੀ ਪਈ।
أكبر. السلام عليكم ورحمة الله. السلام عليكم ورحمة الله.
ਇਹ ਜੀ ਹੁਣ ਕਬਰਸਤਾਨ I think ਲੈ ਕੇ ਚੱਲੇ ਨੇ। ਇਹ ਜੀ ਗ੍ਰੇਵ ਯਾਰਡ I think ਪਹੁੰਚੇ ਨੇ।
ਪੂਰਾ ਪ੍ਰੋਪਰ ਉਹਦਾ ਜਨਾਜ਼ਾ ਪੜ੍ਹਿਆ ਨਾ। ਇੱਕ ਆਪਾਂ ਪਹਿਲੇ ਵੀਡੀਓ ਨਹੀਂ ਇਹਨਾਂ ਦੀ ਵੇਖੀ ਸੀ, ਜਿਹਦੇ ਚ ਇਹਨਾਂ ਨੇ ਉਹ ਬੱਚੇ ਦਾ ਪੂਰਾ ਮਤਲਬ ਜਨਾਜ਼ਾ ਪੜ੍ਹਾ ਕੇ ਉਹਨੂੰ
ਦਫਨਾਇਆ ਸੀਗਾ ਤੇ ਖੁਦ ਵੀ ਨਾਲ ਉਹ
ਨਾਲ ਖੜੇ ਹੋਏ ਸੀ।
ਬਹੁਤ ਵੱਡਾ ਕੰਮ ਆ।
ਦੇਖਿਓ, ਉਹ ਮਦਦ ਕਰਦੇ ਆ, ਉਹ ਸੇਵਾ ਕਰਦੇ ਆ, ਉਹ ਇਹ ਨਹੀਂ ਵੇਖਦੇ ਕਿ ਕੋਈ ਮੁਸਲਮਾਨ ਆ, ਕੋਈ ਸਿੱਖ ਆ, ਕੋਈ ਹਿੰਦੂ ਆ, ਕੋਈ ਈਸਾਈ ਆ।
ਇਨਸਾਨ।
ਵੇਖਦੇ ਨੇ ਬਸ ਇਨਸਾਨ ਹੈ ਨਾ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਕਬਰਸਤਾਨ ਦੇ ਵਿੱਚ, ਲੁਧਿਆਣੇ PAU university ਦੀ ਬੈਕ ਸਾਈਡ ਤੇ। ਅੱਜ ਸਾਡੇ ਸੁਪਨੇ ਦੇ ਘਰ ਦੇ ਪਰਿਵਾਰ ਦੇ ਮੈਂਬਰ ਮੁਹੰਮਦ ਕਿਆਮ ਖਾਨ ਨੂੰ ਸਪੁਰਦ ਖਾਕ ਕਰਨ ਲਈ ਇੱਥੇ ਪਹੁੰਚੇ ਸੀ।
ਦੁਬਾਰਾ।
9/5/2024 ਨੂੰ ਇਹ ਬਜ਼ੁਰਗ ਸਾਨੂੰ ਜਲੰਧਰ ਤੋਂ ਮਿਲਿਆ ਸੀ।
ਨਹੀਂ ਨਹੀਂ।
ਜਲੰਧਰ ਰੇਲਵੇ ਸਟੇਸ਼ਨ ਦੀ ਬੈਕ ਸਾਈਡ ਤੇ ਜਿੱਥੇ ਯਾਰਡ ਬਣਿਆ ਹੋਇਆ, ਉੱਥੇ ਇੱਕ ਟੁੱਟੇ ਜਿਹੇ ਗੰਦੇ ਜਿਹੇ ਕਮਰੇ ਦੇ ਵਿੱਚ ਪਿਆ ਸੀ। ਅੱਖਾਂ ਤੋਂ ਅੰਨ੍ਹਾ।
ਉਹਦੀ ਹਾਲਤ ਦੇਖੋ।
ਇੰਨੇ ਗੰਦੇ ਕੱਪੜੇ ਪਾਏ ਹੋਏ ਸੀ, ਜੇਬਾਂ ਦੇ ਵਿੱਚ ਇਹਨੇ ਆਪਣੇ ਪੋਟੀ ਭਰੀ ਹੋਈ ਸੀ, ਟਾਇਲਟ ਭਰੀ ਹੋਈ ਸੀ ਤੇ ਉਹੀ ਕੱਢ ਕੇ ਖਾਈ ਜਾਂਦਾ ਸੀ ਤੇ ਕੋਈ ਬ੍ਰੈਡ ਦੇ ਜਾਂਦਾ ਸੀ, ਕੋਈ ਕੁਝ ਦੇ ਜਾਂਦਾ ਸੀ। ਉੱਥੇ ਕੋਈ ਲੰਘਦੇ ਵੀ ਬਹੁਤ ਘੱਟ ਸੀ ਉੱਥੋਂ ਦੇ ਲੋਕ ਜਿੱਥੇ ਪਿਆ ਸੀ। ਅੱਖਾਂ ਦੀ ਰੋਸ਼ਨੀ ਹੈ ਨਹੀਂ ਸੀ ਬਿਲਕੁਲ। ਬਾਪੂ ਨੂੰ ਜਾ ਕੇ ਉੱਥੋਂ ਲੈ ਕੇ ਆਏ ਸਾਡੀ ਟੀਮ ਦੇ ਮੈਂਬਰ ਦਮਨ ਹੁਣੀ, ਸਾਰੇ ਟੀਮ ਮੈਂਬਰਾਂ ਨੇ ਸਪੋਰਟ ਕੀਤੀ।
ਰੈਡੀ ਸਰ।
ਮੈਂ ਕਹਿੰਦੀ ਹਾਂ ਸਹੀ ਹੋ ਗਿਆ।
ਬਹੁਤ ਵੱਡਾ ਕੰਮ ਕੀਤਾ
ਸਾਨੂੰ ਉਸ ਟਾਈਮ ਜਾਣਕਾਰੀ ਦਿੱਤੀ ਸੀ ਵੀ ਇੱਥੇ
ਪਹਿਲਾਂ ਉਹਨੂੰ ਲੈ ਕੇ ਗਏ ਨੇ, ਫਿਰ ਉਹਨੂੰ ਲਾਈਕ ਹੈਲਪ ਕੀਤੀ ਹੈ।
ਪਿਆ ਬਹੁਤ ਬੁਰੀ ਜਦੋਂ ਮੁਹੰਮਦ ਕਿਆਮ ਖਾਨ ਨੂੰ ਲੈ ਕੇ ਆਏ, ਅੱਖਾਂ ਦਾ ਟੈਸਟ ਕਰਾਇਆ, ਡਾਕਟਰ ਕਹਿੰਦੇ ਅੱਖਾਂ ਦਾ ਆਪਰੇਸ਼ਨ ਹੋ ਜਾਊਗਾ। ਪਰ ਇਹਨਾਂ ਨੂੰ ਜਿਹੜੀ ਟੀਬੀ ਦੀ ਇੱਕ ਭਿਆਨਕ ਬਿਮਾਰੀ ਆ ਪਹਿਲਾਂ, ਉਹ ਜਿੰਨਾ ਚਿਰ ਇਨਫੈਕਸ਼ਨ ਨਹੀਂ ਠੀਕ ਹੁੰਦੀ, ਓਨਾ ਟਾਈਮ ਆਪਰੇਸ਼ਨ ਨਹੀਂ ਹੋ ਸਕਦਾ।
ਟੀਬੀ ਸੀ ਉਹਨਾਂ ਨੂੰ।
ਤੇ ਉਹਦਾ ਟ੍ਰੀਟਮੈਂਟ ਚੱਲ ਹੀ ਰਿਹਾ ਸੀ। ਛਾਤੀ ਅੰਦਰੋਂ ਬਿਲਕੁਲ ਖਤਮ ਹੋਈ ਪਈ ਸੀ ਇਹਨਾਂ ਦੀ ਟੀਬੀ ਦੇ ਕਰਕੇ। ਪਤਾ ਨਹੀਂ ਕਿੰਨੇ ਲੰਬੇ ਸਮੇਂ ਤੋਂ ਇਸ ਬਿਮਾਰੀ ਤੋਂ ਪੀੜਤ ਸੀ।
ਇਨਫੈਕਸ਼ਨ ਹੋਇਆ ਫਿਰ ਉਹਨਾਂ ਨੂੰ।
ਜੇਰੇ ਇਲਾਜ ਸੀ। ਉਸ ਦਿਨ ਤੋਂ ਹੀ ਹਾਲਤ ਦੇ ਅਸਰ ਸੀਗੇ। 6 ਮਹੀਨੇ ਤੇ 1 ਦਿਨ ਦਾ ਸਮਾਂ, 9/5/2024 ਤੋਂ ਲੈ ਕੇ 7/11/2024 ਤੱਕ ਦਾ ਇਹ ਸਮਾਂ।
6 ਮਹੀਨੇ ਰਹੇ ਨੇ।
ਉਹਨਾਂ ਨੇ ਕੀਤਾ।
ਤੱਕ ਦਾ ਇਹ ਸਮਾਂ।
ਇਲਾਜ ਕਰਵਾਇਆ।
ਕਿਆਮ ਖਾਨ ਨੇ ਹਸਪੀਟਲ 'ਚ ਸੁਪਨਿਆਂ ਦੇ ਘਰ ਕੱਢਿਆ। ਕੱਲ੍ਹ ਅਚਾਨਕ ਚੜ੍ਹਾਈ ਕਰ ਗਏ ਸੀ, ਢਿੱਲੇ ਸੀ ਕਈ ਦਿਨਾਂ ਤੋਂ, ਹੁਣ ਵੈਂਟੀਲੇਟਰ ਤੇ ਚੱਲ ਰਹੇ ਸੀ।
ਉਹ ਵੈਂਟੀਲੇਟਰ ਤੇ ਵੀ ਰਹੇ ਨੇ।
ਤੇ ਧੰਨਵਾਦ ਆ ਇਹ ਸਾਡੇ ਵੀਰਾਂ ਦਾ, ਮੁਸਲਮ ਵੀਰ ਇੱਥੇ ਮਸਜਿਦ ਦੇ ਵਿੱਚ ਨੇ, ਸਾਡੇ ਉਸਮਾਨ ਜੀ, ਜਿਹੜੇ ਸ਼ਾਹੀ ਇਮਾਮ ਨੇ ਲੁਧਿਆਣੇ ਤੋਂ। ਉਹਨਾਂ ਨੇ ਜਦੋਂ ਵੀ ਅਸੀਂ ਕਦੇ ਕੋਈ ਸਾਡੇ ਕੋਲੇ ਕੋਈ ਮੁਸਲਮ ਵੀਰ ਬਜ਼ੁਰਗ ਦੀ ਡੈਥ ਹੁੰਦੀ ਆ, ਤਾਂ ਉਹਨਾਂ ਦਾ ਜਿਹੜਾ ਕਬਰਸਤਾਨ ਦੇ ਵਿੱਚ ਆ ਕੇ ਦਫਨਾਉਣ ਦਾ ਕਾਰਜ ਆ, ਉਹ ਫੋਨ ਕਰੀਦਾ ਤੇ ਵੀਰ ਇੰਤਜ਼ਾਮ ਕਰ ਦਿੰਦੇ ਨੇ। ਮੁਹੰਮਦ ਯੂਨਸ ਜੀ ਨੇ ਅੱਜ ਇਹ ਸਾਰੀ ਜ਼ਿੰਮੇਵਾਰੀ ਕੀਤਾ ਸੀ।
ਇਹਨਾਂ ਨੂੰ ਬੁਲਾਉਂਦੇ ਨੇ।
ਪਿਛਲੀ ਵਾਰ ਵੀ ਖੁਸ਼ੀ ਸਾਡੀ ਧੀ ਦਾ ਬੱਚਾ ਛੋਟਾ ਜਿਹਾ ਪੂਰਾ ਹੋ ਗਿਆ ਸੀ, ਉਹ ਵੀ ਇੱਥੇ ਦਫਨਾਇਆ ਸੀ ਅਸੀਂ।
ਉਹਨਾਂ ਦੇ ਹੀ ਘਰ ਆ ਰਿਹਾ ਲੱਗਦਾ।
ਤੇ ਇੱਥੇ ਕੇਅਰਟੇਕਰ ਨੇ ਜੀ ਇਹ ਕਬਰਿਸਤਾਨ ਦੇ ਵਿੱਚ ਮੁਹੰਮਦ ਯੂਨਸ ਜੀ। ਤੇ ਇਹਨਾਂ ਨੂੰ ਜਦੋਂ ਫੋਨ ਕੀਤਾ ਕੱਲ੍ਹ, ਇਹ ਕਹਿੰਦੇ ਕੋਈ ਗੱਲ ਨਹੀਂ ਵੀ ਤੁਸੀਂ ਆ ਜਾਓ ਜਦੋਂ ਮਰਜ਼ੀ, ਅਸੀਂ ਕਬਰ ਪੁਟਾ ਕੇ ਰੱਖਾਂਗੇ। ਕਬਰ ਪੁਟਾ ਕੇ ਪਲਾਈ ਲੈ ਕੇ ਰੱਖੀ ਹੋਈ ਇਹਨਾਂ ਨੇ। ਤੇ ਹੁਣ ਬਜ਼ੁਰਗ ਮੁਹੰਮਦ ਕਿਆਮ ਖਾਨ ਨੂੰ, ਜਿਹਦਾ ਸਾਨੂੰ ਇਹ ਵੀ ਨਹੀਂ ਪਤਾ ਉਹ ਕੌਣ ਸੀ, ਕਿੱਥੋਂ ਸੀ, ਕਿਹੜੇ ਪਿੰਡ ਦਾ ਸੀ, ਮਾਂ ਪਿਓ ਕਿੱਥੇ ਨੇ, ਅੱਖਾਂ ਦੀ ਰੋਸ਼ਨੀ ਤੋਂ ਬਿਨਾਂ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਪਰ ਸਾਡਾ ਜਿੰਨਾ ਕੁ ਉਹਦੇ ਨਾਲ ਰਿਸ਼ਤਾ ਸੀ, ਇਹ 6 ਮਹੀਨੇ ਤੇ 1 ਦਿਨ ਦਾ ਸੀ, ਆਪਣੇ ਵੱਲੋਂ ਨਿਭਾਉਣ ਦਾ ਯਤਨ ਕੀਤਾ।
6 ਮਹੀਨੇ ਤੇ 1 ਦਿਨ।
ਤੇ ਅਗਲਾ ਰਿਸ਼ਤਾ ਇੱਕ ਇਹਨਾਂ ਵੀਰਾਂ ਦਾ ਸੀ, ਜਿਹੜਾ ਇਹ ਵੀਰ ਆਪਣੇ ਮੁਸਲਿਮ ਭਰਾ ਦੀ ਇਸ ਕਬਰ ਤੇ ਮਿੱਟੀ ਪਾ ਰਹੇ ਨੇ। ਇਹਨਾਂ ਨੇ ਵੀ ਆਪਣਾ ਫਰਜ਼ ਨਿਭਾਇਆ। ਬਸ ਅਰਦਾਸ ਕਰਿਓ ਕਿਆਮ ਖਾਨ ਨੂੰ ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ ਜੀ ਭਗਵਾਨ ਆਪਣੇ ਚਰਨਾਂ 'ਚ ਜਗ੍ਹਾ ਦੇਣ, ਜੰਨਤ ਨਸੀਬ ਹੋਵੇ। ਅੱਜ ਲੁਧਿਆਣੇ PAU ਕਬਰਿਸਤਾਨ ਦੇ ਵਿੱਚ ਦਫਨਾਇਆ ਜਾ ਰਿਹਾ।
ਲੁਧਿਆਣੇ ਦੇ ਕਬਰਸਤਾਨ ਦੇ ਵਿੱਚ।
ਉਸ ਅਨਨੋਨ ਮੁਹੰਮਦ ਕਿਆਮ ਖਾਨ।
ਖੁਦ اوہناں کول وی گل نہیں ہو رہی۔
ਵਾਹਿਗੁਰੂ ਜੀ ਕਾ ਖਾਲਸਾ।
ਤੇ ਇਹ ਵੀਡੀਓ ਤੁਸੀਂ ਵੇਖੀ ਏ ਕਿਸ ਤਰ੍ਹਾਂ sikh sardar ਨੇ ਇਨਸਾਨੀਅਤ ਦਾ ਫਰਜ਼ ਨਿਭਾਇਆ ਹੈ ਕਿ ਉਹ ਬੰਦਾ ਜਿਨ੍ਹਾਂ ਦੇ ਘਰ ਵਾਲੇ ਛੱਡ ਗਏ ਦੇ ਸਨ ਤੇ ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਦੇ ਘਰ ਵਾਲੇ ਕਿੱਥੇ ਨੇ, ਇਹ ਕਿਹੜੇ ਪਿੰਡ ਦਾ ਸੀ, ਕਿੱਥੇ ਰਹਿੰਦਾ ਸੀ, ਠੀਕ ਹੈ, ਉਹਦਾ ਨਾਂ ਕੀ ਹੈ, ਕਿਸੇ ਚੀਜ਼ ਦਾ ਇਹਨਾਂ ਨੂੰ ਪਤਾ ਨਹੀਂ ਸੀ। ਬਸ ਇਹਨਾਂ ਨੂੰ ਪਤਾ ਸੀ ਕਿ ਇਹ ਕੋਈ ਇਨਸਾਨ ਹੈ ਤੇ ਇੱਥੇ ਉਹ ਮੁਸ਼ਕਿਲ ਦੇ ਵਿੱਚ ਹੈ, ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਹੈ। ਇਹਨਾਂ ਨੂੰ ਜਿੰਜ ਹੀ ਇਹ ਚੀਜ਼ ਪਤਾ ਚੱਲੀ ਤੇ ਉਹਨੂੰ ਲੈ ਕੇ ਜਿਹੜਾ ਸਪਨਿਆਂ ਦਾ ਘਰ ਏ, ਉੱਥੇ ਲੈ ਕੇ ਉੱਥੇ ਉਹਨਾਂ ਦੀ ਸੇਵਾ ਕੀਤੀ, ਉਹਨਾਂ ਦੀ ਜਿਹੜੀ ਵੀ ਟਰੀਟਮੈਂਟ ਸੀ ਉਹ ਕਰਾਈ ਗਈ। ਇੱਥੇ ਵੈਂਟੀਲੇਟਰ 'ਤੇ ਵੀ ਉਹਨਾਂ ਨੂੰ ਵਾਹਵਾ ਦਿਨ ਰੱਖਿਆ ਗਿਆ ਤੇ ਫਿਰ ਉਦੋਂ ਬਾਅਦ ਜਿਹੜਾ ਉਹਨਾਂ ਦੀ ਡੈਥ ਹੋ ਗਈ, ਉਹ ਨਹੀਂ, ਠੀਕ ਹੈ, ਸਰਵਾਈਵ ਕਰ ਸਕੇ। ਤੇ ਇਹ ਬਜ਼ੁਰਗ ਜਿਹੜੇ ਸਨ, ਉਹਨਾਂ ਨੂੰ ਬਕਾਇਦਾ ਸਾਰੀ ਦੀ ਸਾਰੀ ਜਿਹੜੇ ਰਿਚੁਅਲਸ ਹੁੰਦੇ ਨੇ ਉਹਨਾਂ ਨੂੰ ਕੀਤਾ ਗਿਆ ਤੇ ਫਿਰ ਉਦੋਂ ਬਾਅਦ ਉਹਨਾਂ ਨੂੰ ਬਕਾਇਦਾ ਬਹੁਤ ਰਿਸਪੈਕਟ ਦੇ ਨਾਲ, ਇੱਜ਼ਤ ਦੇ ਨਾਲ ਗ੍ਰੇਵਯਾਰਡ ਦੇ ਵਿੱਚ, ਠੀਕ ਹੈ, ਦਫਨ ਕੀਤਾ ਗਿਆ। ਤੇ ਇਹਨਾਂ ਨੂੰ ਲਾਈਕ 6 ਮਹੀਨੇ ਇਹਨਾਂ ਨੇ ਜਿਹੜੇ ਗੁਜ਼ਾਰੇ, ਇੱਕ ਰਿਸ਼ਤਾ ਜਿਹੜਾ ਬਣ ਜਾਂਦਾ ਹੈ, ਇੱਕ ਇਨਸਾਨੀਅਤ ਦਾ ਵੀ ਰਿਸ਼ਤਾ ਹੁੰਦਾ ਹੈ। ਤੇ ਇਹਨੂੰ ਕਰਕੇ ਜਿਹੜਾ ਵਾਹਵਾ ਦੁਖੀ ਵੀ ਸਨ ਤੇ ਜ਼ਾਹਿਰ ਜਿਹੀ ਗੱਲ ਏ, ਤੇ sikh sardar ਜਿਹੜੇ ਨੇ, ਉਹਨਾਂ ਦੇ ਦਿਲ ਵੀ ਨਰਮ ਹੁੰਦੇ ਨੇ ਤੇ ਬਹੁਤ ਬਹੁਤ ਜ਼ਿਆਦਾ ਲਾਈਕ ਵੇਖ ਕੇ ਤੇ ਲਾਈਕ ਉਹਨਾਂ ਦੀ ਡੈਥ ਨੂੰ ਤੇ ਚਲੋ ਜਿਹੜੀ ਵੀ ਦੁੱਖ ਹੋਇਆ, ਅਫਸੋਸ ਹੋਇਆ, ਤੇ ਜਿਸ ਤਰ੍ਹਾਂ ਇਹ ਸੇਵਾ ਕਰਦੇ ਪਏ ਨੇ ਇਨਸਾਨੀਅਤ ਦੀ, ਇਹਨੂੰ ਤੇ ਮੈਂ ਕਹਾਂਗੀ ਸਲੂਟ ਕਰਨਾ ਚਾਹੀਦਾ ਹੈ ਪੂਰੀ ਦੁਨੀਆ ਨੂੰ। sikh ਸੇਵਾਦਾਰ ਜਿਹੜੇ ਨੇ ਜਿੱਥੇ ਜਿੱਥੇ ਕੰਮ ਕਰਦੇ ਪਏ ਨੇ, ਬਹੁਤ ਵਧੀਆ, ਤੇ ਮੇਰੇ ਵੱਲੋਂ ਤਾਂ ਸਲੂਟ ਹੈ ਤੇ ਅੱਲਾ ਇਹਨਾਂ ਨੂੰ ਅਜਰ ਦੇਵੇ, ਰੱਬ ਸੋਹਣਾ ਜ਼ਿੰਦਗੀਆਂ ਇਹਨਾਂ ਦੀਆਂ ਪਰੇਸ਼ਾਨੀਆਂ ਦੂਰ ਕਰੇ ਤੇ ਇਹਨਾਂ ਨੂੰ ਢੇਰੋਂ ਢੇਰ ਖੁਸ਼ੀਆਂ ਦੇਵੇ, ਜਿਹੜਾ ਇੰਨਾ ਵਧੀਆ ਕੰਮ ਕਰਦੇ ਪਏ ਨੇ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ, ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਫਿਰ ਚੈਨਲ ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।